ਕੌਣ ਸੀ?
ਦੇਖੋ ਜੀ, ਹੁਣੇ ਜਿਹੜਾ ਇਨਸੀਡੈਂਟ ਹੋਇਆ ਹੈ, ਇੱਕ ਅਨਫੋਰਚੂਨੇਟ ਇਨਸੀਡੈਂਟ ਜਿਹੜਾ ਹੋਇਆ ਹੈ, ਉਹਦੇ ਵਿੱਚ ਇੱਥੇ ਏਅਰਪੋਰਟ ਰੋਡ ਤੇ ਇੱਕ ਬੰਦੇ ਨੂੰ ਗੋਲੀਆਂ ਮਾਰ ਕੇ ਉਹਦੀ ਜਿਹੜੀ ਮੌਕੇ ਤੇ ਹੀ ਡੈਥ ਹੋ ਗਈ ਹੈ। ਤੇ ਐਜ਼ ਪਰ ਜਿਹੜੇ ਉਹਦੀ ਡਾਕੂਮੈਂਟਸ ਐਂਡ ਡਿਟੇਲਸ ਜਿਹੜੀਆਂ ਮਿਲੀਆਂ, ਇੱਕ ਉਹ ਰਾਜੇਸ਼ ਡੋਗਰਾ ਨਾਮ ਦਾ ਬੰਦਾ ਹੈ ਜਿਹੜਾ ਕਿ ਜੰਮੂ ਦਾ ਰਹਿਣ ਵਾਲਾ ਹੈ, ਐਜ਼ ਪਰ ਜਿਹੜੀ ਆਧਾਰ ਕਾਰਡ ਵਗੈਰਾ ਡਿਟੇਲਸ ਮਿਲੀ ਹੈ। ਤੇ ਇਹ 'ਚ ਦੋ ਗੱਡੀਆਂ ਦੇ ਉੱਤੇ ਕੁਝ ਅਨਨੋਨ ਚਾਰ ਪੰਜ ਬੰਦੇ ਆਏ ਸੀਗੇ ਤੇ ਉਹ ਆ ਕੇ ਉਹਨਾਂ ਨੇ ਜਿਹੜੀ ਇਹ ਸ਼ੂਟਿੰਗ ਕੀਤੀ ਹੈ ਤੇ ਇਹ ਇਨਸੀਡੈਂਟ ਨੂੰ ਅੰਜਾਮ ਦਿੱਤਾ ਹੈ। ਤੇ ਇਹ 'ਚ ਸਾਡੀਆਂ ਟੀਮਾਂ ਇਮੀਡੀਏਟਲੀ ਐਕਟੀਵੇਟ ਹੋ ਗਈਆਂ ਤੇ ਸਾਨੂੰ ਕੁਝ ਲੀਡਸ ਵੀ ਕਾਫੀ ਇਹਦੇ ਵਿੱਚ ਹੈਗੀ ਤੇ ਛੇਤੀ ਜਿਹੜਾ ਹੈਗਾ ਇਹ ਟ੍ਰੇਸ ਵੀ ਕਰ ਲਿਆ ਜਾਏਗਾ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ
ਕਿੰਨੇ ਜਾਣੇ ਸੀ ਗੋਲੀ ਚਲਾਉਣ ਵਾਲੇ?
ਸਰ, ਆਇਆ ਅੰਦਰੋਂ ਆਇਆ ਸੀ ਜਾਂ ਅੰਦਰ ਜਾ ਰਿਹਾ ਸੀ ਮਾਲ ਦੇ ਕੀ?
ਨਹੀਂ, ਇਹ ਮਾਲ ਤੋਂ ਬਾਹਰ ਨੂੰ ਜਾ ਰਿਹਾ ਸੀਗਾ। ਤਾਂ ਇਹ 4 ਤੋਂ 5 ਜਿਹੜੇ ਹੈਗੇ ਫਿਲਹਾਲ ਦੱਸੇ ਜਾ ਰਹੇ ਨੇ।
ਗੋਲੀਆਂ ਚਲਾਉਣ ਵਾਲੇ ਕਿੰਨੇ ਸੀ?
ਤਕਰੀਬਨ ਕਿੰਨੇ ਰਾਊਂਡ ਫਾਇਰ ਹੋਏ
ਨੇ ਤੇ ਕਿੰਨੀਆਂ ਹਿੱਟ ਹੋਈਆਂ?
ਇਹ ਕਰੀਬ 10 ਕੁ ਦੇ ਆਸ-ਪਾਸ ਜਿਹੜੇ ਹੈਗੇ ਆ ਰਾਉਂਡਸ ਦੀ ਆਸ਼ੰਕਾ ਹੈਗੀ ਹੈ। ਬਾਕੀ ਅਸੀਂ ਡਿਟੇਲ ਸਾਰੀ ਫੋਰੈਂਸਿਕ ਟੀਮ ਸਾਡੀ ਮੌਕੇ ਤੇ ਆ ਗਈ ਹੈ ਤੇ ਸਾਰੀ ਡਿਟੇਲ ਚ ਇਹਦੀ ਜਿਹੜੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ।
ਸਰ, ਕੱਲਾ ਹੀ ਸੀ ਪਤਾ ਲੱਗਿਆ ਹੁਣ ਤੱਕ ਜਾਂ ਨਾਲ ਤੇ?
ਨਹੀਂ, ਇਹਦੇ ਨਾਲ ਵੀ ਇੱਕ ਦੋ ਸਾਥੀ ਸੀਗੇ ਤੇ ਉਹਨਾਂ ਨੂੰ ਵੀ ਡਿਟੇਲ ਕੁਛ ਇੱਧਰ ਉੱਧਰ ਹੋ ਗਿਆ, ਪਰ ਸਾਨੂੰ ਆਇਡੈਂਟੀਫਾਈ ਹੋ ਗਏ ਨੇ ਤੇ ਉਹਨਾਂ ਤੋਂ ਵੀ ਡਿਟੇਲ ਚ ਅਸੀਂ ਜਿਹੜੇ ਪੁੱਛਾਂਗੇ ਕਿ ਕੀ ਗੱਲਬਾਤ ਹੈ, ਕਿ ਕੋਈ ਦੁਸ਼ਮਣੀ ਵਾਲੀ ਗੱਲਬਾਤ ਹੈ ਜਾਂ ਕੋਈ ਪਰਸਨਲ ਐਨੀਮਿਟੀ ਵਾਲੀ ਗੱਲਬਾਤ ਹੈ, ਕਿਉਂਕਿ ਬੰਦਾ ਜਿਹੜਾ ਹੈਗਾ ਜੰਮੂ ਦਾ ਰਹਿਣ ਵਾਲਾ, ਜੋ ਐਜ਼ ਪਰ ਡਾਕੂਮੈਂਟ ਸਾਨੂੰ ਪਤਾ ਲੱਗਿਆ।
ਕੋਈ ਲੋਕਲ ਤਾਂ ਨਹੀਂ ਨਿਕਲਿਆ?
ਕੰਮ ਕਿੱਧਰ ਭੱਜੇ ਨੇ ਸਰ?
ਨਹੀਂ, ਹਜੇ ਤਾਂ ਜੀ ਜਿਵੇਂ ਤੁਸੀਂ ਦੇਖ ਰਹੇ ਹੋ, ਹੁਣੇ ਇਨਸੀਡੈਂਟ ਹੋਇਆ ਹੀ ਹੈ ਥੋੜੀ ਦੇਰ ਪਹਿਲਾਂ।
ਜਿਹੜੇ ਗੱਡੀਆਂ ਆਈਆਂ ਸੀ ਉਹ ਪੰਜਾਬ ਨੰਬਰ ਨੇ ਜਾਂ ਕੋਈ ਹੋਰ ਨੰਬਰ ਕੁਝ?
ਨਹੀਂ, ਇੱਕ J&K number ਹੈ ਤੇ ਇੱਕ ਚੰਡੀਗੜ੍ਹ ਨੰਬਰ ਹੈ ਤੇ ਉਹਦੀ ਵੀ ਡਿਟੇਲਸ ਅਸੀਂ ਜਿਹੜੀ ਹਾਂਜੀ।
ਇੱਕ ਜੰਮੂ ਨੰਬਰ ਹੀ ਹੈ।
ਸਰ, ਲੱਗਾ ਇਹ ਨਹੀਂ ਪਤਾ ਲੱਗਿਆ ਇੱਥੇ ਕੀ ਕਰਨ ਆਇਆ ਸੀ ਉਹ?
ਨਹੀਂ, ਹਜੇ ਤਾਂ ਜਸਟ ਹੁਣੇ ਇਨਸੀਡੈਂਟ ਹੋਇਆ, ਸਾਰੀ ਇਹਦੀ ਜਿਹੜੇ ਹਜੇ ਤਾਂ ਕਾਰਡ ਤੋਂ ਆਇਡੈਂਟੀਫਿਕੇਸ਼ਨ ਹੋਈ ਹੈ ਤੇ ਸਾਰੀ ਡਿਟੇਲਸ ਇਹ 'ਚ ਹੁਣੇ ਅਸੀਂ ਸਾਡੀ ਟੀਮਸ ਆਲਰੇਡੀ ਲੱਗ ਗਈਆਂ ਤੇ ਛੇਤੀ ਤੋਂ ਛੇਤੀ ਇਹਨੂੰ ਅਸੀਂ ਕਲੀਅਰ ਕਰਾਂਗੇ।
ਠੀਕ ਹੈ ਜੀ, ਧੰਨਵਾਦ।